ਹਜ਼ਾਰਾਂ ਦੀ ਕਮਾਈ ਤੇ ਲੱਖਾਂ ਦੇ ਖਰਚੇ। ਹਾਂਜੀ, ਇੱਕ ਵਾਰ ਫਿਰ ਸੁਰਖੀਆਂ ਬਟੋਰਦੀ ਹੋਈ ਤੁਸੀਂ ਇਸ ਮੁਟਿਆਰ ਨੂੰ ਵੇਖ ਸਕਦੇ ਹੋ, ਜਿਸ ਨੇ ਚੁੰਨੀ ਦੇ ਵਿੱਚ ਆਪਣਾ ਮੂੰਹ ਲੁਕੋਇਆ ਹੋਇਆ ਹੈ ਤੇ ਕਿਸ ਤਰ੍ਹਾਂ ਪੁਲਿਸ ਦੀ ਟੀਮ ਉਸ ਨੂੰ ਆਸੇ-ਪਾਸਿਓਂ ਘੇਰ ਕੇ ਇੱਕ ਵਾਰ ਫਿਰ ਹਵਾਲਾਤ ਦੀ ਹਵਾ ਖਾਣ ਦੇ ਲਈ ਲੈ ਕੇ ਜਾ ਰਹੇ ਨੇ। ਹਾਂਜੀ, ਦੱਸ ਦਈਏ ਕਿ ਇੱਕ ਵਾਰ ਫਿਰ ਮਾਮਲਾ ਜਿਹੜਾ ਭਖਦਾ ਹੋਇਆ ਦਿਖਾਈ ਦੇ ਰਿਹਾ, ਜਿੱਥੇ ਥਾਰ ਵਾਲੀ ਚਿੱਟਾ Queen ਸੁਰਖੀਆਂ ਬਟੋਰ ਰਹੀ ਹੈ ਅਮਨਦੀਪ ਕੌਰ। ਪਿਛਲੇ ਦਿਨੀ ਪੋਡਕਾਸਟ ਹੁੰਦਾ, ਪੋਡਕਾਸਟ ਦੇ ਵਿੱਚ ਵੱਡੇ ਖੁਲਾਸੇ ਹੁੰਦੇ ਨੇ ਕਿ ਕਿਸ ਤਰ੍ਹਾਂ ਅਮਨਦੀਪ ਕੌਰ, ਜਿਸ ਨੂੰ ਤੁਸੀਂ ਚਿੱਟਾ Queen ਦੇ ਨਾਮ ਨਾਲ ਜਾਣਦੇ ਹੋ, ਕਿ ਹਜ਼ਾਰਾਂ ਦੀ ਕਮਾਈ ਕਰਦੀ ਹੈ ਅਤੇ ਲੱਖਾਂ ਦੇ ਖਰਚੇ ਗਿਣਵਾਉਂਦੀ ਹੈ ਤੇ ਦੱਸਦੀ ਹੈ ਕਿ ਮੇਰੀ ਸਾਲਾਨਾ ਆਮਦਨ ਹੈ ਜਿਹੜੀ ਉਹ ਕਿਤੇ 1.5 ਕਰੋੜ ਦੇ ਨੇੜੇ ਤੇੜੇ ਹੈ ਅਤੇ ਇਹ ਵੀ ਦੱਸਦੀ ਹੈ ਕਿ ਮੇਰੀ ਜਿਹੜੀ ਤਨਖਾਹ ਆ ਉਹ 80-85 ਹਜ਼ਾਰ ਰੁਪਏ ਹੈ। ਪਰ ਨਾਲ ਹੀ ਕਿਤੇ ਇਹ ਵੀ ਦੱਸਿਆ ਜਾਂਦਾ ਕਿ 30-30 ਲੱਖ ਦੀਆਂ ਘੜੀਆਂ ਤੇ ਲੱਖ ਲੱਖ ਰੁਪਏ ਦੇ ਕੁੱਤੇ ਜਿਹੜੇ ਪਲਦੇ ਨੇ, ਇਹ ਆਖਰ ਕਿਹਨਾਂ ਦੇ ਪੈਸਿਆਂ ਤੇ ਪਲਦੇ ਨੇ? ਤਾਂ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵਾਰ ਫਿਰ ਵਿਜੀਲੈਂਸ ਦੀ ਛਾਪੇਮਾਰੀ ਹੁੰਦੀ ਹੈ ਅਤੇ ਚਿੱਟਾ Queen, ਜਿਸ ਨੂੰ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਦੇ ਨਾਮ ਨਾਲ ਤੁਸੀਂ ਜਾਣਦੇ ਹੋ, ਉਸ ਨੂੰ ਬਾਦਲ ਤੋਂ ਆਪਣੀ ਗੱਡੀ ਸਮੇਤ ਕਾਬੂ ਕਰ ਲਿਆ ਜਾਂਦਾ ਹੈ। ਵਿਜੀਲੈਂਸ ਤੋਂ ਪੁੱਛਗਿੱਛ ਇਸ ਸਮੇਂ ਅਮਨਦੀਪ ਕੌਰ ਦੇ ਨਾਲ ਵਿਜੀਲੈਂਸ ਪੁੱਛਗਿੱਛ ਕਰ ਰਹੀ ਹੈ ਅਤੇ ਪੁੱਛਗਿੱਛ ਕਰਦਿਆਂ ਹੀ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਇੱਕ ਵਾਰ ਫਿਰ ਸੁੱਟ ਦਿੱਤਾ ਜਾਂਦਾ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ 17 ਗ੍ਰਾਮ ਚਿੱਟੇ ਦੇ ਨਾਲ ਅਮਨਦੀਪ ਕੌਰ ਦੀ ਥਾਰ ਗੱਡੀ ਨੂੰ ਪੁਲਿਸ ਨੇ ਚੱਕਿਆ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਅਮਨਦੀਪ ਕੌਰ ਨੂੰ ਸੁੱਟਿਆ, ਉਸ ਤੋਂ 30 ਦਿਨਾਂ ਬਾਅਦ ਅਮਨਦੀਪ ਕੌਰ ਦੀ ਜ਼ਮਾਨਤ ਹੁੰਦੀ ਹੈ ਤੇ ਜ਼ਮਾਨਤ ਤੋਂ ਆਇਆ ਹਜੇ ਉਸਦੇ ਚਾਅ ਵੀ ਨਹੀਂ ਲੱਥੇ, ਹਫਤਾ ਘਰੇ ਆਈ ਨੂੰ ਵੀ ਨਹੀਂ ਹੋਇਆ ਕਿ ਇੱਕ ਵਾਰ ਫਿਰ ਪੁਲਿਸ ਛਾਪੇਮਾਰੀ ਕਰਕੇ ਉਸ ਨੂੰ ਚੱਕ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਾਰਦੀ ਹੈ। ਆਖਰ ਕਿਉਂ? ਇਹ ਵੱਡਾ ਸਵਾਲੀਆ ਚਿੰਨ੍ਹ ਵੀ ਇੱਥੇ ਖੜਾ ਹੁੰਦਾ ਕਿ ਆਖਰ ਅਮਨਦੀਪ ਕੌਰ ਨੂੰ ਹੀ ਇੱਥੇ ਟਾਰਗੇਟ ਵਾਰ-ਵਾਰ ਕਿਉਂ ਕੀਤਾ ਜਾ ਰਿਹਾ? ਪਰ ਭਾਈ ਕੀਤਾ ਵੀ ਕਿਉਂ ਨਾ ਜਾਵੇ, ਕਿਉਂਕਿ ਇਹ ਦੱਸਣਾ ਕਿ ਮੈਂ ਹਜ਼ਾਰਾਂ ਦੇ ਵਿੱਚ ਕਮਾਈ ਕਰਦੀ ਹਾਂ ਤੇ ਮੇਰੀ ਕਰੋੜਾਂ ਦੇ ਵਿੱਚ ਸਾਲਾਨਾ ਆਮਦਨ ਹੈ, ਤੇ ਜਿਹੜੀ ਉਸ ਦੇ ਉੱਪਰ ਇੱਕ ਵੱਡਾ ਐਲੀਗੇਸ਼ਨ ਲੱਗਦਾ ਹੈ ਕਿ ਆਖਰ ਇੰਨੀ ਆਮਦਨ ਦੇ ਵਿੱਚੋਂ ਜਿਹੜੀ ਤੁਸੀਂ ਪ੍ਰਾਪਰਟੀ ਬਣਾਈ ਹੈ, ਜ਼ਮੀਨ ਬਣਾਈ ਹੈ, ਜਾਇਦਾਦ ਬਣਾਈ ਹੈ, ਆਖਰ ਉਹ ਕਿਵੇਂ ਬਣਾਈ ਜਾ ਸਕਦੀ ਹੈ? ਤੁਸੀਂ ਇਹ ਵੀ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇਹ ਜਿਹੜੀ ਚਿੱਟੇ ਵਾਲੀ ਬੀਬੀ ਅਮਨਦੀਪ ਕੌਰ ਹੈ, ਇਸ ਨੂੰ ਪੁਲਿਸ ਇੱਕ ਵਾਰ ਫਿਰ ਪੁੱਛਗਿੱਛ ਕਰਨ ਦੇ ਲਈ ਲੈ ਕੇ ਜਾਂਦੀ ਹੈ ਅਤੇ ਨਾਲ ਹੀ ਪੁੱਛਗਿੱਛ ਦੇ ਦੌਰਾਨ ਹੀ ਇਹ ਮੁਲਜ਼ਮ ਦਰਸਾ ਦਿੱਤੀ ਜਾਂਦੀ ਹੈ ਅਤੇ ਇੱਕ ਵਾਰ ਫਿਰ ਅਮਨਦੀਪ ਕੌਰ ਨੂੰ ਸਲਾਖਾਂ ਦਾ ਮੂੰਹ ਹੈ ਜਿਹੜਾ ਉਹ ਵੇਖਣਾ ਪੈ ਰਿਹਾ। ਖਬਰ ਜਿਹੜੀ ਹੈ ਉਹ ਅੱਜ ਦੀ ਤੜਕੇ ਦੀ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ ਕਿ ਇੱਕ ਵਾਰ ਫਿਰ ਅਮਨਦੀਪ ਕੌਰ ਹੈ ਜਿਹੜੀ ਉਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਬਾਕੀ ਦੇ ਜਿਹੜੀ ਪੁੱਛਗਿੱਛ ਹੈ ਉਹ ਵਿਜੀਲੈਂਸ ਬਿਊਰੋ ਇਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੇਗੀ ਕਿ ਆਖਰ ਇੱਕ ਵਾਰ ਫਿਰ ਜਿਹੜੀ ਚਿੱਟਾ Queen ਆ ਉਸਨੇ ਆਪਣੀ ਹਜ਼ਾਰਾਂ ਦੀ ਕਮਾਈ ਤੋਂ ਲੱਖਾਂ ਦੀ ਪ੍ਰਾਪਰਟੀ, ਕਰੋੜਾਂ ਦੀ ਪ੍ਰਾਪਰਟੀ ਆਖਰ ਬਣਾਈ ਤਾਂ ਬਣਾਈ ਕਿਵੇਂ? ਇਹ ਵੱਡਾ ਸਵਾਲ ਹੈ ਜਿਹੜਾ ਵਾਰ-ਵਾਰ ਅਮਨਦੀਪ ਕੌਰ ਦੇ ਉੱਤੇ ਵਿਜੀਲੈਂਸ ਬਿਊਰੋ ਦੇ ਵੱਲੋਂ ਦਾਗਿਆ ਗਿਆ ਕਿ ਇੰਨੇ ਜ਼ਿਆਦਾ ਖਰਚੇ ਤੇ ਇੰਨੇ ਜ਼ਿਆਦਾ ਚਰਚੇ ਆਖਰ ਅਮਨਦੀਪ ਕੌਰ ਥਾਰ ਵਾਲੀ ਕੁੜੀ ਦੇ ਹੀ ਕਿਉਂ? ਵੱਡੇ ਅਪਡੇਟ ਦੇ ਲਈ ਜੁੜੇ ਰਹੋ heaven India TV ਦੇ ਨਾਲ। ਮੈਂ ਮਾਹੀ, ਧੰਨਵਾਦ।